ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਇਹ ਦੱਸਿਓ, ਜਥੇਦਾਰ ਸਾਹਿਬਾਨ ਦੇ ਘਰੇ ਇੱਕ ਬੈਠਕ ਹੋਰ ਹੋਈ ਹੈ। ਪਹਿਲਾਂ ਜਦੋਂ ਬੈਠਕ ਹੋਈ ਸੀ ਉਹਨੂੰ ਲੈ ਕੇ ਵੀ ਕੁਝ ਸੁਰਖੀਆਂ ਬਣੀਆਂ ਸੀ। ਇਸ ਬੈਠਕ ਬਾਰੇ ਕੀ ਵੇਰਵੇ ਸਾਹਮਣੇ ਆ ਰਹੇ ਨੇ?
ਬਿਲਕੁਲ ਜੀ, ਅੱਜ ਅਚਾਨਕ ਖਬਰਾਂ ਆਉਣ ਲੱਗਦੀਆਂ ਨੇ ਕਿ ਜੀ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਘਰੇ ਇੱਕ ਵਾਰ ਫੇਰ ਬਲਵਿੰਦਰ ਸਿੰਘ ਭੂੰਦੜ ਪਹੁੰਚ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਹੁੰਚ ਗਏ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਪਹੁੰਚ ਗਏ ਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਜਥੇਦਾਰ ਉੱਥੇ ਪਹੁੰਚੇ ਨੇ। ਸੋ ਇਹ ਖਬਰਾਂ ਆਉਣ ਲੱਗੀਆਂ।
ਹੂੰ ਹੂੰ
ਹੁਣ ਅੱਜ ਰਾਜੋਆਣਾ ਹੋਰਾਂ ਦੇ ਭਰਾ ਦੀ ਅੰਤਮ ਅਰਦਾਸ ਸੀ, ਧਾਮੀ ਹੋਰੀ ਔਰ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰੀ ਉੱਥੇ ਸੀ। ਚਲੋ ਆਪਾਂ ਕਹਿ ਸਕਦੇ ਹਾਂ ਕਿ ਉਹ ਦੋਵੇਂ ਇਕੱਠੇ ਉੱਥੋਂ ਗਿਆਨੀ ਰਘਵੀਰ ਸਿੰਘ ਹੋਰਾਂ ਦੇ ਘਰੇ ਆ ਗਏ, ਕਿਉਂਕਿ ਐਸਜੀਪੀਸੀ ਦੇ ਪ੍ਰਧਾਨ ਧਾਮੀ ਤਾਂ ਪਹਿਲਾਂ ਵੀ ਇਹ ਗੱਲ ਕਹਿੰਦੇ ਰਹੇ ਨੇ ਕਿ ਅਸੀਂ ਤਾਂ ਦਿਨ 'ਚ ਕਈ ਵਾਰ ਮਿਲਦੇ ਹਾਂ ਜੀ, ਸਾਡਾ ਤਾਂ ਆਪਸ 'ਚ ਤਾਲਮੇਲ ਹੈ, ਕੰਮ ਹੈ, ਇੱਕ ਦੂਜੇ ਨਾਲ ਸਾਰਾ ਕੁਛ ਹੈ।
ਜੀ।
ਸੋ ਚਲੋ ਉੱਥੇ ਆ ਗਏ। ਤੇ ਇੱਧਰ ਹੁਣ ਜੇ ਆਪਾਂ ਇਹ ਗੱਲ ਕਰੀਏ, ਭੁੰਦੜ ਜੀ ਕਹਿੰਦੇ ਜੀ ਕਿ ਅਸੀਂ ਅੱਜ ਪਰਿਵਾਰਕ ਅਖੰਡ ਪਾਠ ਸੀ ਸਾਡਾ, ਉਹਦਾ ਭੋਗ ਪੈਣੇ ਸੀ ਤੇ ਉੱਥੇ ਭੋਗ ਪਏ ਤੇ ਉਹ ਤੋਂ ਬਾਅਦ ਮੈਂ ਕਿਹਾ ਚਲੋ ਜਥੇਦਾਰ ਸਾਹਿਬ ਨੂੰ ਫਤਿਹ ਬੁਲਾ ਚੱਲਦੇ ਹਾਂ, ਮੈਂ ਤਾਂ ਆ ਗਿਆ।
ਹੂੰ
ਦੁਬਈ ਤੋਂ ਪਰਤੇ ਗਿਆਨੀ ਹਰਪ੍ਰੀਤ ਸਿੰਘ ਜੀ ਕਹਿੰਦੇ ਜੀ ਕਿ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆ ਗਿਆ, ਸਿੱਧਾ ਅੰਮ੍ਰਿਤਸਰ ਏਅਰਪੋਰਟ ਤੋਂ ਉਤਰ ਕੇ, ਤੇ ਨਾਲ ਸੋਚਿਆ ਚਲੋ ਜਥੇਦਾਰ ਸਾਹਿਬ ਨੂੰ ਮਿਲ ਚੱਲਦੇ ਹਾਂ।
ਹੂੰ
ਸੋ ਇਹ ਸਾਰਾ ਕੁਝ ਇੰਨਾ ਸਬੱਬੀ ਹੋ ਗਿਆ ਕਿ ਅਚਾਨਕ ਸਾਰੇ ਇੱਕੋ ਘਰ ਇਕੱਠੇ ਹੋ ਗਏ।
ਜੀ
ਸੋ ਇਹ ਤਾਂ ਹੋ ਸਕਦਾ ਕਿ ਇਹ ਵਿਉਂਤਬੰਦੀ ਤਹਿਤ ਬੈਠਕ ਨਾ ਰੱਖੀ ਗਈ ਹੋਵੇ, ਪਰ ਅਣਵਿਉਂਤੀ ਬੈਠਕ ਅਚਾਨਕ ਕ੍ਰੀਏਟ ਹੋਈ ਹੋਵੇ ਤੇ ਇਸ ਤਰ੍ਹਾਂ ਇਕੱਠੇ ਹੋ ਗਏ।
ਹੂੰ ਜੀ।
ਹੁਣ ਇਹ ਸਾਰੇ ਇਕੱਠੇ ਹੋਣ ਪਿੱਛੇ ਪਹਿਲੂ ਕੀ ਹੈ?
ਹੂੰ
ਕੀ ਜਥੇਦਾਰ ਸਾਹਿਬਾਨ ਉੱਤੇ ਇਸ ਗੱਲ ਦਾ ਫਿਰ ਦਬਾਅ ਪਾਇਆ ਜਾ ਰਿਹਾ ਕਿ ਜੀ ਦੇਖੋ ਹੁਣ ਤਾਂ ਪਾਰਟੀ ਦੇ ਲੀਡਰ ਛੱਡ ਛੱਡ ਜਾਈ ਜਾਂਦੇ ਨੇ, ਯੂਥ ਵਾਲਿਆਂ ਨੇ ਵੀ ਕਹਿਤਾ, ਵਰਕਿੰਗ ਕਮੇਟੀ ਨੇ ਵੀ ਕਹਿਤਾ, ਆਹ ਦੂਏ ਜਿਹੜੇ ਆਏ ਹੋਏ ਨੇ, ਚਾਹੇ ਉਹ ਅਨਿਲ ਜੋਸ਼ੀ ਆ, ਚਾਹੇ ਉਹ ਐਨ.ਕੇ.
ਜੀ
ਸ਼ਰਮਾ, ਹੁਣ ਤਾਂ ਇਹ ਵੀ ਜਾਣ ਲੱਗ ਗਏ ਜੀ ਇਹ ਕਹਿ ਕੇ ਕਿ ਤਾਂ ਧਾਰਮਿਕ ਮੁੱਦਿਆਂ ਤੇ ਚੱਲ ਗਈ ਜੀ ਪਾਰਟੀ। ਸੋ ਇਸ ਲਈ ਜੀ ਇਹ ਤਾਂ ਜ਼ਿਆਦਾ ਨੁਕਸਾਨ ਹੋ ਜਾਊਗਾ। ਕੀ ਇਹ ਦਬਾਅ ਪਾਉਣ ਆਏ ਨੇ ਮੁੜ ਕੇ ਧਾਮੀ ਜੀ ਜਾਂ ਬਲਵਿੰਦਰ ਭੂੰਦੜ ਹੋਰੀ, ਜਾਂ ਦੱਸਣ ਆਏ ਨੇ ਕਿ ਜਿਹੜਾ ਟਾਸਕ ਤੁਸੀਂ ਦਿੱਤਾ ਸੀ ਉਹ ਟਾਸਕ ਪੂਰਾ ਹੋ ਗਿਆ ਜੀ, ਹੁਣ ਵਾਰੀ ਤੁਹਾਡੀ ਹੈ?
ਹੂੰ ਹੂੰ ਜੀ ਜੀ।
ਕਿਉਂਕਿ ਇਹ ਚਰਚਾਵਾਂ ਜ਼ੋਰ ਫੜ ਰਹੀਆਂ ਨੇ ਕਿ ਬਾਰ-ਬਾਰ ਅਕਾਲੀ ਲੀਡਰਾਂ ਦੇ ਪਹੁੰਚ ਕਰਨ ਦੇ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੱਕ ਵੀ, ਜਥੇਦਾਰ ਗਿਆਨੀ ਰਘਬੀਰ ਸਿੰਘ ਤੱਕ ਵੀ, ਕਿ ਛੇਤੀ ਕਰੋ ਜੀ, ਮਾਮਲਾ ਨਿਬੇੜੋ ਜੀ, ਲਟਕ ਰਿਹਾ ਜੀ, ਖੁਦ ਅਪੀਲ ਦਲੀਲ ਦੂਈ ਚਿੱਠੀ ਦੇ ਗਏ ਜੀ ਸੁਖਬੀਰ ਬਾਦਲ।
ਜੀ,
ਕਹਿੰਦੇ ਜਥੇਦਾਰ ਸਾਹਿਬਾਨ ਨੇ ਸਖਤ ਤੇ ਸਪਸ਼ਟ ਸੁਨੇਹਾ ਦਿੱਤਾ ਸੀ ਕਿ ਪਹਿਲਾਂ ਅਸਤੀਫਾ ਦੇ ਕੇ ਆਓ,
ਹੂੰ ਹੂੰ
ਕਿ ਫਿਰ ਤਨਖਾਹ ਲਾਵਾਂਗੇ, ਫਿਰ ਤਨਖਾਹ ਦੀ ਕਾਰਵਾਈ ਅੱਗੇ ਵਧੂਗੀ, ਪਹਿਲਾਂ ਅਸਤੀਫਾ ਦਿਓ। ਸੋ ਹੁਣ ਇਸ ਪਹਿਲੂ ਤੇ ਅੱਗੇ ਵਧਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇਤਾ, ਉਹ ਤੋਂ ਬਾਅਦ ਦੱਸਣ ਆਏ ਸੀ ਕਿ ਜੀ ਹੁਣ ਤੁਹਾਡੇ ਕਹੇ ਤੇ ਅਸਤੀਫਾ ਦੇਤਾ, ਪਰ ਪ੍ਰਵਾਨ ਤਾਂ ਹੋਊਗਾ ਜਦੋਂ ਤੁਸੀਂ ਇਹ ਵਾਅਦਾ ਕਰੋ ਜੀ ਕਿ ਤਨਖਾਹ ਜਿਹੜੀ ਹੈ ਸਿਰਫ ਧਾਰਮਿਕ ਲਾਉਂਗੇ ਜੀ, ਰਾਜਨੀਤਿਕ ਨਹੀਂ ਲਾਉਂਗੇ।
ਜੀ।
ਕਿ ਹੁਣ ਅਗਲਾ ਟਾਸਕ ਜਥੇਦਾਰ ਸਾਹਿਬਾਨ ਨੂੰ ਦਿੱਤਾ ਜਾ ਰਿਹਾ?
ਹੂੰ
ਕਿਉਂਕਿ ਇਹ ਸਾਰੀ ਪ੍ਰਕਿਰਿਆ ਤੋਂ ਪਹਿਲਾਂ ਵਿਜੇ ਜੀ ਇਹ ਚਿੱਟਾ ਕੰਧ ਤੇ ਲਿਖਿਆ ਪੜ੍ਹਿਆ ਜਾ ਰਿਹਾ ਸੀਗਾ ਕਿ ਜਥੇਦਾਰ ਸਾਹਿਬਾਨ ਇਹ ਬਾਦਲਾਂ ਤੋਂ ਬਾਹਰ ਕਿਵੇਂ ਜਾਣਗੇ, ਕਿਉਂਕਿ ਪਿਛਲੇ ਕੁਝ ਕਾਰਜਕਾਲ ਤੋਂ ਅਜਿਹੀ ਪਿਰਤ ਪੈ ਗਈ ਸੀ ਕਿ ਘਰੇ ਬੁਲਾ ਲਓ ਜਥੇਦਾਰਾਂ ਨੂੰ, ਹੈਂ, ਆਹ ਡੇਰਾ ਸਿਰਸਾ ਨੂੰ ਮਾਫ ਕਰਾ ਲਓ, ਹੈ ਨਾ, ਅਖਬਾਰਾਂ 'ਚ ਇਸ਼ਤਿਹਾਰ ਕਢਾ ਦਿਓ, ਐਸਜੀਪੀਸੀ ਨੂੰ ਹੁਕਮ ਕਰਾ ਦਿਓ।
ਹੂੰ ਜੀ
ਇਹ ਸਾਰੀ ਪ੍ਰਕਿਰਿਆ ਨੇ ਜਥੇਦਾਰ ਸਾਹਿਬਾਨ ਨੂੰ ਇੱਕ ਮੁਲਾਜ਼ਮ ਵਾਲੀ ਸਥਿਤੀ 'ਚ ਲਿਆ ਕੇ ਖੜਾ ਕਰਤਾ ਸੀ। ਸਿੱਖ ਸੰਗਤ 'ਚ, ਸਿੱਖ ਜਮਾਤ 'ਚ ਇਹ ਗੱਲ ਤੁਰ ਪਈ ਸੀ ਕਿ ਜਿਨ੍ਹਾਂ ਤੋਂ ਤਨਖਾਹ ਲੈਂਦੇ ਨੇ ਉਹਨਾਂ ਦੀ ਗੱਲ ਕਰਨਗੇ ਜੀ ਤਾਂ।
ਜੀ।
ਪਰ ਇੱਕ ਪਾਸੇ ਜਥੇਦਾਰ ਫੂਲਾ ਸਿੰਘ ਦਾ ਇਤਿਹਾਸ ਖੜਾ ਸੀ, ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਖੜੀ ਸੀ।
ਹੂੰ ਜੀ।
ਸੋ ਇਸ ਸਥਿਤੀ ਦੇ ਵਿੱਚ ਜਥੇਦਾਰ ਸਾਹਿਬਾਨ ਕਹਿੰਦੇ ਕਿ ਹੁਣ ਉਸ ਭੂਮਿਕਾ 'ਚ ਨੇ ਕਿ ਪਿਛਾਂਹ ਨਹੀਂ ਹਟ ਸਕਦੇ, ਕਿਉਂਕਿ ਅਕਾਲ ਤਖਤ ਸਾਹਿਬ ਦਾ ਪੱਖ ਹੈ ਤੇ ਇਹਦੇ ਨਾਲ ਨਾਲ ਜਥੇਦਾਰ ਸਾਹਿਬਾਨਾਂ ਦਾ ਇੱਕ ਰੁਤਬੇ ਦਾ ਪਹਿਲੂ ਹੈ। ਸੋ ਇਸ ਸਥਿਤੀ ਦੇ ਵਿੱਚ ਹੁਣ ਉਹਨਾਂ ਨੇ ਕੀ ਸਖਤ ਫੈਸਲਾ ਲੈਣ ਦਾ ਮਨ ਬਣਾਇਆ ਹੋਇਆ, ਉਸ ਨੂੰ ਠੰਡਾ ਕਰਨਾ ਚਾਹੁੰਦੇ ਨੇ ਅਕਾਲੀ ਦਲ ਅਸਤੀਫਿਆਂ ਦੇ ਦਬਾਅ ਦੀ ਰਾਜਨੀਤੀ 'ਚੋਂ ਹੈ, ਜਾਂ ਅਜੇ ਵੀ ਜਥੇਦਾਰ ਸਾਹਿਬਾਨ, ਕਿਉਂਕਿ ਅੱਜ ਜਦੋਂ ਬੈਠਕ ਤੋਂ ਬਾਹਰ ਆਏ ਤਾਂ ਬਾਕੀ ਸਾਰਿਆਂ ਨੇ ਤਾਂ ਇਹੀ ਕਿਹਾ ਕਿ ਨਹੀਂ ਜੀ ਅਜਿਹਾ ਕੋਈ ਮਸਲਾ ਨਹੀਂ, ਅਸੀਂ ਤਾਂ ਸਬੱਬੀ ਇਕੱਠੇ ਹੋਏ ਮਿਲ ਲਏ, ਕੋਈ ਗੱਲ ਨਹੀਂ ਜੀ, ਚਲੋ ਜਦੋਂ ਬੈਠਦੇ ਹਾਂ ਤਾਂ ਗੱਲ ਹੋ ਜਾਂਦੀ ਹੈ ਜੀ ਕੁਛ ਨਾ ਕੁਛ।
ਹੂੰ ਜੀ
ਪਰ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਪਹਿਲੂ ਕੀਤੀ, ਉਹ ਪਹਿਲੂ ਇਹ ਸੀਗਾ ਕਿ ਉਹਨਾਂ ਮੂਹਰੇ ਸਵਾਲ ਆਇਆ ਹਰਨਾਮ ਸਿੰਘ ਧੂਮਾ ਹੋਰਾਂ ਵਾਲਾ ਕਿ ਜੀ ਉਹਨਾਂ ਨੇ ਮਹਾਰਾਸ਼ਟਰ ਜਾ ਕੇ ਬੀਜੇਪੀ ਨੂੰ ਜੀ ਸਮਰਥਨ ਦਿੱਤਾ, ਕੀ ਕਹਿਣਾ?
ਜੀ। ਹੂੰ
ਜਥੇਦਾਰ ਸਾਹਿਬ ਕਹਿੰਦੇ ਵੀ ਜਿਵੇਂ ਧੂਮੇ ਨੇ ਸਮਰਥਨ ਦਿੱਤਾ ਉਵੇਂ ਹੀ ਅਕਾਲੀਆਂ ਨੇ ਦਿੱਤਾ ਹੋਇਆ ਸੀ, ਹੈ ਨਾ, ਤੇ ਅਕਾਲੀਆਂ ਦਾ ਵੀ ਅਨਕੰਡੀਸ਼ਨਲ ਸੀਗਾ, ਇਹਨੇ ਵੀ ਅਨਕੰਡੀਸ਼ਨਲ ਦਿੱਤਾ, ਜੇ ਉਹ ਵੀ ਸਹੀ ਨਹੀਂ ਸੀਗਾ ਤਾਂ ਇਹ ਵੀ ਸਹੀ ਨਹੀਂਗਾ।
ਹੂੰ ਹੂੰ ਜੀ।
ਸੋ ਇਹਦਾ ਮਤਲਬ ਗਿਆਨੀ ਹਰਪ੍ਰੀਤ ਸਿੰਘ ਨੇ ਦੱਸਤਾ ਕਿ ਸਾਡੀ ਲੀਕ ਅਜੇ ਸਿੱਧੀ ਹੈ।
ਜੀ।
ਸੋ ਇਸ ਪਹਿਲੂ ਤੇ ਹੁਣ ਸਭ ਦੀਆਂ ਨਜ਼ਰਾਂ ਟਿਕੀਆਂ ਨੇ ਔਰ ਮੰਨਿਆ ਇਹ ਜਾ ਰਿਹਾ ਕਿ ਹੁਣ ਮਾਮਲੇ 'ਚ ਤੇਜ਼ੀ ਆਏਗੀ।
ਹੂੰ
ਹਾਂ, ਇਸ ਡਰਾਮੇ ਤੋਂ ਜਥੇਦਾਰ ਸਾਹਿਬਾਨ ਕਹਿੰਦੇ ਅਜੇ ਵੀ ਨਾਰਾਜ਼ ਨੇ, ਜਿਹੜਾ ਅਸਤੀਫਾ ਦੇਣ ਤੋਂ ਬਾਅਦ ਡਰਾਮਾ ਹੋਇਆ, ਕਿ ਅਜੇ ਵੀ ਡਰ ਹੈ ਸੁਖਬੀਰ ਬਾਦਲ ਨੂੰ ਕਿ ਛੱਡ ਬੈਠੇ ਆ, ਫਿਰ ਮੁੜ ਕੇ ਮਿਲਣਾ ਨੀਗਾ, ਮੁੜ ਕੇ ਪ੍ਰਧਾਨਗੀ ਆਉਣੀ ਨਹੀਂ, ਜਾਂ ਪਾਰਟੀ ਦੇ ਅੰਦਰ ਜਿਹੜੀ ਆਪਾਂ ਗੱਲ ਕਰਾਂਗੇ ਧਾਮੀ ਤੇ ਭੂੰਦੜ ਹੋਰੀ ਇੱਕ ਵੱਖਰੀ ਨੀਤੀ ਤੇ ਕੰਮ ਕਰਦਿਆਂ ਹੋਇਆ ਅਕਾਲੀ ਦਲ ਨੂੰ ਵੀ ਨਾਲ ਪੈਰਾਂ ਸਿਰ ਕਰਨਾ ਚਾਹੁੰਦੇ ਨੇ, ਪਰ ਇੱਧਰ ਇੱਕ ਧਿਰ ਉਹ ਜਿਹੜੀ ਸਿਰਫ ਸੁਖਬੀਰ ਬਾਦਲ ਨੂੰ ਪੈਰਾਂ ਸਿਰ ਕਰਨਾ ਚਾਹੁੰਦੀ ਆ।
ਹੂੰ ਜੀ।
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਸਭ ਦੀਆਂ ਨਜ਼ਰਾਂ ਇੱਕ ਵਾਰ ਫਿਰ ਜਥੇਦਾਰ ਤੇ ਟਿਕੀਆਂ ਨੇ ਔਰ ਆਉਂਦੇ ਦਿਨਾਂ ਦੇ ਵਿੱਚ ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਹੀ ਬੈਠਕ ਹੋਏਗੀ ਔਰ ਜਲਦ ਹੀ ਤਨਖਾਹ ਲੱਗੇਗੀ।
ਹੂੰ ਦੀਪਕ ਜੀ, ਰਾਜੋਆਣਾ ਨੂੰ ਪੈਰੋਲ ਮਿਲੀ ਤੇ ਹੁਣ ਇਹਦੇ ਨਾਲ ਮੱਲੋ ਜ਼ੋਰੀ ਕੰਪੈਰੀਜ਼ਨ ਹੋ ਰਿਹਾ ਵੀ ਇੱਕ ਪਾਸੇ ਪੈਰੋਲ ਮਿਲਦੀ ਆ ਡੇਰਾ ਸਿਰਸਾ ਮੁਖੀ ਨੂੰ, ਹੁਣ ਇਹਦੇ ਚਰਚੇ ਚੱਲ ਰਹੇ ਨੇ, ਦੋਹਾਂ ਪੈਰੋਲਾਂ ਦੀ ਤੁਲਨਾ ਹੋ ਰਹੀ ਆ, ਕੀ ਕੁਝ ਚੱਲ ਰਿਹਾ ਜੀ?
ਬਿਲਕੁਲ ਜੀ, ਕਈ ਤਰ੍ਹਾਂ ਦੀ ਤੁਲਨਾ ਹੁੰਦੀ ਹੈ।
ਹੂੰ
ਇੱਕ ਪਾਸੇ ਰਾਜੋਆਣਾ ਹੋਰਾਂ ਦੇ ਹਵਾਲੇ ਨਾਲ ਜੇ ਇਹ ਤੁਲਨਾ ਹੁੰਦੀ ਹੈ ਕਿ ਡੇਰਾ ਸਿਰਸਾ ਮੁਖੀ ਨੂੰ ਵਾਰ-ਵਾਰ ਪੈਰੋਲ ਕਿਉਂ, ਦੂਏ ਪਾਸੇ ਇਹ ਵੀ ਹੁੰਦੀ ਹੈ ਕਿ ਰਾਜੋਆਣਾ ਨੂੰ ਤਾਂ ਜਿੰਦਾ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਕੌਮ ਨੇ, ਕਿ ਵੀ ਇੱਕੋ ਇੱਕ ਬੰਦਾ ਸੀ ਜਿਹਨੇ ਗੁਨਾਹ ਅਦਾਲਤ 'ਚ ਖੜ ਕੇ ਕਬੂਲਿਆ ਕਿ ਹਾਂ ਅਸੀਂ ਮਾਰਿਆ beant ਸਿੰਘ, ਬਾਕੀ ਤਾਂ ਫਿਰ ਵੀ ਆਪਣਾ ਪੱਖ ਬਚਾਉਂਦੇ ਨਜ਼ਰ ਆਏ, ਆਪਣੀਆਂ ਸਜ਼ਾਵਾਂ ਬਚਾਉਂਦੇ ਘਟਾਉਂਦੇ ਨਜ਼ਰ ਆਏ।
ਹੂੰ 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 ਹੂੰ
ਇਹਨੇ ਤਾਂ ਕਿਹਾ ਕਿ ਠੀਕ ਹੈ, ਜੇ ਜਦੋਂ ਇਹਨੂੰ ਸੁਣਾਈ ਗਈ ਫਾਂਸੀ ਦੀ ਸਜ਼ਾ, ਇਹਨੇ ਕਿਹਾ ਠੀਕ ਹੈ ਜੀ, ਮਤਲਬ ਉਹਦੇ ਖਿਲਾਫ ਵੀ ਰਾਜੋਆਣਾ ਨੇ ਪਟੀਸ਼ਨ ਨਹੀਂ ਪਾਈ, ਅਕਾਲੀ ਦਲ ਪਾ ਰਿਹਾ, ਉਹਦੀ ਭੈਣ ਪਾ ਰਹੀ, ਕੋਈ ਹੋਰ ਪਾ ਰਿਹਾ ਤਾਂ ਪਾ ਰਿਹਾ, ਉਹਨੇ ਨਹੀਂ ਮੰਗੀ।
ਹੂੰ ਹੂੰ ਹੂੰ
ਪਰ ਇਸ ਕੰਪੈਰੀਜ਼ਨ ਦੇ ਨਾਲ ਨਾਲ ਪੈਰੋਲ ਵਾਲੇ ਦੇ ਨਾਲ ਇਹ ਵੀ ਕੰਪੈਰੀਜ਼ਨ ਹੈ ਕਿ ਵੀ ਇਹ ਤਾਂ ਫਿਰ ਕਿਸੇ ਦੇਣਦਾਰੀ ਦੇ ਨਾਤੇ ਸੀਗਾ ਕਿ ਕੌਮ ਲਈ ਇਹਨੇ ਕੁਰਬਾਨੀ ਕੀਤੀ ਜੀ, ਆਹ ਕੰਮ ਕੀਤਾ ਜੀ, ਆਹ, ਤੇ ਉਹਦੇ ਬਾਵਜੂਦ ਵੀ ਇਹ ਜਦੋਂ ਚੋਣਾਂ 'ਚ ਖੜਦਾ ਤਾਂ ਇਹ ਹਾਰਦਾ।
ਹੂੰ
ਤੇ ਅੰਮ੍ਰਿਤਪਾਲ ਸਿੰਘ ਕਹਿੰਦੇ ਜੀ ਜਿਹਨੇ ਕੌਮ ਲਈ ਅਜੇ ਕੀਤਾ ਹੀ ਕੀ ਹੈ, ਉਹਨੂੰ ਤੁਸੀਂ ਜਿਤਾ ਦਿੰਦੇ ਹੋ।
ਹੂੰ
ਉਸੇ ਹਲਕੇ ਜਦੋਂ ਬੀਬੀ ਖਾਲੜਾ ਖੜਦੀ ਹੈ, ਜਿਸ ਪਰਿਵਾਰ ਦਾ ਇੱਕ ਲੰਬਾ ਇਤਿਹਾਸ ਪਿਆ ਕਿ ਖਾਲੜਾ ਪਰਿਵਾਰ ਨੇ ਜੋ ਕੀਤਾ, ਸੋ ਉਹਨੂੰ ਹਰਾ ਦਿੰਦੇ ਹੋ। ਸੋ ਇਹਨੂੰ ਲੈ ਕੇ ਵੀ ਦੋ ਤਰ੍ਹਾਂ ਦੀ ਚਰਚਾ ਇਸ ਸਮੇਂ ਪੂਰੀ ਹੈ।
ਜੀ।
ਪਰ ਜਿਹੜੇ ਪਹਿਲੂ ਤੋਂ ਇਸ ਤੋਂ ਪਹਿਲਾਂ ਕਿ ਆਪਾਂ ਪੈਰੋਲ ਵਾਲੇ ਪੱਖ ਨੂੰ ਬਾਚੀਏ, ਇੱਕ ਪਹਿਲੂ ਹੋਰ ਹੈ।
ਹੂੰ
ਉਹ ਪਹਿਲੂ ਹੈਗਾ ਕਿ ਰਾਜੋਆਣਾ ਹੋਰਾਂ ਨੇ ਅੱਜ ਆਪਣੇ ਭਰਾ ਦੇ ਜਦੋਂ ਅੰਤਮ ਅਰਦਾਸ ਦੇ ਵਿੱਚ ਮਾਈਕ ਤੋਂ ਜੋ ਗੱਲ ਕਹੀ, ਉਹਨਾਂ ਨੇ ਕਿਹਾ ਕਿ ਬੇਸ਼ੱਕ ਮੈਨੂੰ ਕਿਹਾ ਗਿਆ ਕਿ ਮੈਂ ਅੱਜ ਕੋਈ ਗੱਲ ਨਾ ਕਰਾਂ ਕਿ ਆਉਂਦੀ ਤਰੀਕ 5 ਤਰੀਕ ਨੂੰ ਸੁਣਵਾਈ ਹੈ, ਪਰ ਕਹਿੰਦੇ ਕਿ ਮੈਨੂੰ ਇਹ ਤਾਂ ਦੱਸ ਦਿਓ ਕਿ ਮੇਰੇ ਕਿਸੇ ਵੀ ਮਸਲੇ ਤੇ ਬੇਸ਼ੱਕ ਅਕਾਲੀ ਦਲ ਐਸਜੀਪੀਸੀ ਖੜੀ ਰਹੀ ਹੈ, ਪਰ ਉਵੇਂ ਕਿਵੇਂ ਖੜੀ ਹੈ ਧਿਰ ਬਣ ਕੇ, ਮੇਰੀ ਭੈਣ ਇਹ ਲੜਦੀ ਰਹੀ ਲੜਾਈ ਹੈ, ਸੰਸਥਾਵਾਂ ਨੇ ਕਿਤੋਂ ਲੜੀ ਹੈ ਲੜਾਈ।
ਜੀ, ਹੂੰ
ਸੋ ਉਹਨਾਂ ਨੇ ਇਹ ਵੀ ਸਵਾਲ ਖੜਾ ਕੀਤਾ। ਫਿਰ ਉਹਨਾਂ ਇਹ ਵੀ ਕਿਹਾ ਕਿ ਸ਼੍ਰੋਮਣੀ ਕਮੇਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਔਰ ਇਕਜੁੱਟ ਹੋਣ ਦੀ ਲੋੜ ਹੈ।
ਹੂੰ
ਤੇ ਉੱਥੇ Jathedar Sahib ਵੀ ਮੌਜੂਦ ਸੀ, ਧਾਮੀ ਹੋਰਾਂ ਨੇ ਵੀ ਆਪਣੀ ਗੱਲ ਰੱਖੀ। ਇਹਦੇ ਨਾਲ ਹੀ ਆ ਪੈਰੋਲ ਵਾਲਾ ਪੱਖ ਤੁਰ ਪਿਆ। ਬਿਲਕੁਲ ਤੁਸੀਂ ਵਿਜੇ ਜੀ ਇਹ ਦੇਖੋ ਕਿ ਪਹਿਲਾਂ ਪਿਤਾ ਨੂੰ ਜਦੋਂ ਪਿਤਾ ਦਾ ਦੇਹਾਂਤ ਹੁੰਦਾ ਹੈ ਰਾਜੋਆਣਾ ਦੇ, ਤਦ ਉਹਨਾਂ ਨੂੰ ਘੰਟਿਆਂ ਬੱਧੀ ਪੈਰੋਲ ਮਿਲਦੀ ਹੈ, ਹੁਣ ਫਿਰ 3 ਘੰਟਿਆਂ ਦੀ ਪੈਰੋਲ ਮਿਲਦੀ ਹੈ, ਹੈਨਾ।
ਜੀ ਜੀ।
ਔਰ 12 ਸਾਲ ਤੋਂ ਉਹਨਾਂ ਦੀ ਫਾਂਸੀ ਦਾ ਮਾਮਲਾ ਲਟਕਿਆ ਹੋਇਆ, ਜਦੋਂ ਕਿ ਫਾਂਸੀ ਸੁਣਾ ਦਿੱਤੀ ਗਈ ਤੇ ਆਵਾਮ ਦੇ, ਸੰਗਤ ਦੇ, ਹੈਨਾ, ਉਹਨਾਂ ਦੇ ਹਵਾਲੇ ਨਾਲ ਉਹਨਾਂ ਦੀ ਫਾਂਸੀ ਤੇ ਰੋਕ ਲੱਗ ਗਈ, ਪਰ ਉਹ ਅਜੇ ਨਿਪਟਾਰਾ ਨਹੀਂ ਕਿ ਫਾਂਸੀ ਦੇਣੀ ਹੈ ਜਾਂ ਨਹੀਂ ਦੇਣੀ।
ਹੂੰ ਹੂੰ
ਮਤਲਬ ਜਿਸ ਬੰਦੇ ਨੇ ਆਪ ਤੋਂ ਕੋਈ ਮੰਗ ਨਹੀਂ ਕੀਤੀ ਔਰ ਉਹ ਅੱਜ ਵੀ ਇਹ ਕਹਿੰਦਾ ਮੈਂ ਇਹੀ ਮੰਗ ਕਰ ਰਿਹਾ ਕਿ ਜੀ ਮੇਰੇ ਇਸ ਮਸਲੇ ਤੇ ਫੈਸਲਾ ਕਰੋ।
ਜੀ।
ਫਾਂਸੀ ਸੁਣਾਉਣ ਵਾਲੇ ਬੰਦੇ ਨੂੰ ਤੁਸੀਂ ਜਿਸ ਫਾਂਸੀ ਵਾਲੀ ਚੱਕੀ 'ਚ ਬੰਦ ਕੀਤਾ, ਉਹਨੂੰ 12 ਸਾਲ ਉਸ ਚੱਕੀ 'ਚ ਬੰਦ ਕੀਤੇ ਹੋਗੇ।
ਜੀ।
ਉਹ ਕਹਿੰਦਾ ਜਾਂ ਫਾਂਸੀ ਦਿਓ ਜਾਂ ਛੱਡੋ, ਇੱਕ ਪਾਸੇ ਤਾਂ ਹੋ ਨਾ।
ਜੀ।
ਸੋ ਇਹ ਮਨੁੱਖੀ ਅਧਿਕਾਰਾਂ ਦੇ ਉਲਟ ਜਿਹੜਾ ਪਹਿਲੂ, ਇਸ ਪਹਿਲੂ ਦੀ ਵੀ ਚਰਚਾ। ਤੇ ਦੂਸਰੇ ਪਾਸੇ ਬਿਲਕੁਲ ਦਰੁਸਤ ਹੈ ਜੀ, ਡੇਰਾ ਸਿਰਸਾ ਮੁਖੀ ਨੂੰ 11-12 ਵਾਰ ਪੈਰੋਲ ਮਿਲ ਲਈ ਤੇ ਉਹ 30-30 ਦਿਨ, 31-31 ਦਿਨ, 21-21 ਦਿਨ, 60-60 ਦਿਨ ਏਦਾਂ ਪੈਰੋਲ ਮਿਲਦੀ ਆ, ਤੇ ਇੱਧਰ 2 ਘੰਟੇ 3 ਘੰਟੇ।
ਜੀ। ਹੂੰ ਜੀ।
ਸੋ ਇਸ ਪਹਿਲੂ ਦੀ ਚਰਚਾ ਖੂਬ ਹੋ ਰਹੀ ਹੈ।
ਹੂੰ ਦੀਪਕ ਜੀ, ਜ਼ਿਮਨੀ ਚੋਣਾਂ 'ਚ ਵੋਟਾਂ ਅੱਜ ਪੈਣੀਆਂ ਸੀ, ਸੋ ਕਿਹੋ ਜਿਹਾ ਮਾਹੌਲ ਰਿਹਾ? ਵੋਟਾਂ ਵੋਟਾਂ ਪੈ ਗਈਆਂ, ਕੁਝ ਸੰਕੇਤ ਆ ਰਹੇ ਨੇ ਵੀ ਜਿੱਤੂ ਕੌਣ ਤੇ ਕੌਣ ਜ਼ਿਮਨੀ ਚੋਣਾਂ ਜਿੱਤ ਕੇ ਕਿਹਾ ਕੋਈ ਜਿੱਤ ਤੇ ਨਿਸ਼ਾਨ ਲਹਿਰਾਊਗਾ?
ਦੇਖੋ ਜੀ, ਅੱਜ ਮਹਾਰਾਸ਼ਟਰ ਦੇ ਵਿੱਚ ਇੱਕੋ ਗੇੜ 'ਚ ਨਾਲ ਵੋਟਾਂ ਸੀਗੀਆਂ, ਝਾਰਖੰਡ ਦੇ ਵਿੱਚ ਦੂਜੇ ਗੇੜ ਦੀਆਂ ਔਰ ਵੋਟਾਂ ਨਿਬੜਨ ਦਾ ਕੰਮ ਸੀ, ਉਹਦੇ ਨਾਲ ਪੰਜਾਬ ਦੀਆਂ ਜ਼ਿਮਨੀ ਚੋਣਾਂ।
ਹੂੰ ਜੀ।
ਨਤੀਜੇ ਤਾਂ ਪ੍ਰਿਯੰਕਾ ਗਾਂਧੀ ਵਾਲੀ ਸੀਟ ਤੇ ਵੀ ਆਉਣੇ ਆ, ਸੋ ਇਸ ਲਈ 23 ਤਰੀਕ ਦਾ ਇੰਤਜ਼ਾਰ ਤਾਂ ਗਾਂਧੀ ਪਰਿਵਾਰ ਨੂੰ ਵੀ ਹੋਣਾ ਕਿ ਪਹਿਲੀ ਵਾਰ ਪ੍ਰਿਯੰਕਾ ਜਿੱਤਦੀ ਹੈ ਜਾਂ ਹਾਰਦੀ ਆ ਹੈ।
ਹੂੰ ਹੂੰ
ਤੇ ਦੂਸਰੇ ਪਾਸੇ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਇੰਡੀਪੈਂਡੈਂਟ ਤਾਂ ਬੜੀ ਪਾਰਟੀ ਬਣਦੀ ਦਿਖ ਰਹੀ ਹੈ ਚੋਣ ਸਰਵੇਖਣਾਂ 'ਚ, ਪਰ ਸਰਕਾਰ ਬਣਾਉਂਦੀ ਨਹੀਂ ਦਿਖਦੀ।
ਜੀ। ਹੂੰ ਹੂੰ
ਚੋਣ ਸਰਵੇਖਣਾਂ 'ਚ ਬੀਜੇਪੀ ਸਰਕਾਰ ਹਰਿਆਣੇ 'ਚ ਬਣਾਉਂਦੀ ਵੀ ਨਹੀਂ ਦਿਖਦੀ ਸੀ, ਪਰ ਹਰਿਆਣੇ 'ਚ ਬਣ ਗਈ।
ਜੀ। ਹੂੰ
ਸੋ ਇਸ ਲਈ ਉੱਥੇ ਹੁਣ ਚੋਣ ਸਰਵੇਖਣ ਢੁਕਦੇ ਆ ਕਿ ਨਹੀਂ, ਹੈ ਨਾ। ਹੁਣ ਚੋਣ ਸਰਵੇਖਣਾਂ ਤੇ ਬੀਜੇਪੀ ਨਾਲੋਂ ਵੱਧ ਤਾਂ ਕਾਂਗਰਸ ਨੂੰ ਭਰੋਸਾ ਨਹੀਂ ਹੋਣਾ ਕਿ ਕਿਤੇ ਹਰਿਆਣੇ ਵਾਲੀ ਨਾ ਹੋ ਜਾਵੇ ਸਾਡੇ ਨਾਲ ਉੱਥੇ।
ਜੀ।
ਸੋ ਇਸ ਲਈ ਚੋਣ ਸਰਵੇਖਣ ਉੱਥੇ ਸਰਕਾਰ ਬਣਾ ਰਹੇ ਉਹਨਾਂ ਦੀ, ਪਰ ਪਤਾ ਨਹੀਂ ਕੀ ਹੋ ਜਾਵੇ।
ਹੂੰ
ਦੂਸਰੇ ਪਾਸੇ ਹਰ ਬੰਦੇ ਨੂੰ ਆਪਣਾ ਭਾ, ਆਪਾਂ ਨੂੰ ਪੰਜਾਬ ਦੀਆਂ 4 ਸੀਟਾਂ ਦਾ ਮਸਲਾ।
ਜੀ।
ਇਹ ਉਹ 4 ਸੀਟਾਂ ਜਿਨ੍ਹਾਂ ਦੇ ਨਤੀਜਿਆਂ ਨਾਲ ਨਾ ਸਰਕਾਰ ਡਿੱਗਣ ਲੱਗੀ, ਨਾ ਉਹਨਾਂ ਦੀ ਤਾਕਤ ਵਧਣ ਲੱਗੀ, ਨਾ ਘਟਣ ਲੱਗੀ। ਜਿੱਥੇ 92 ਚੁੱਪ ਕਰਕੇ ਬੈਠੇ ਨੇ ਪੰਜਾਬ ਦੇ ਮਸਲਿਆਂ ਤੇ, ਉੱਥੇ ਜੇ 2-4 ਹੋਰ ਜਿੱਤ ਗਏ ਉਹ ਵੀ ਚੁੱਪ ਕਰਕੇ ਬਹਿ ਜਾਣਗੇ, ਕੋਈ ਫਰਕ ਤਾਂ ਪੈਣਾ ਨਹੀਂ।
ਹੂੰ ਹੂੰ
ਹਾਂ, ਪਰ ਹੁਣ ਜੇ ਵੋਟਾਂ ਹੀ ਪੈ ਗਈਆਂ ਫਿਰ ਨਤੀਜਿਆਂ ਦਾ ਸਵਾਦ ਤਾਂ ਲੈਣਾ ਚਾਹੀਦਾ ਨਾ। ਆਪਾਂ ਪੰਜਾਬੀਆਂ ਨੂੰ ਸਵਾਦ ਲੈਣ ਦੀ ਤਾਂ ਆਦਤ ਹੈ।
ਹੂੰ
ਸੋ ਸਵਾਦ ਦੇ ਵਿੱਚ ਸਾਰਿਆਂ ਨੂੰ ਝਟਕੇ ਵਰਗਾ ਲੱਗਿਆ ਕਿ ਵੀ ਆਹ ਕੀ ਹੋ ਗਿਆ, ਗਿੱਦੜਬਾਹਾ ਕੱਲਾ ਹੀ ਵੋਟ ਪਾਉਣ ਨਿਕਲਿਆ, ਬਾਕੀ ਥਾਵਾਂ ਤੇ ਲੋਕ ਵੋਟ ਪਾਉਣ ਕਿਉਂ ਨਹੀਂ ਨਿਕਲੇ?
ਜੀ। ਅੱਛਾ ਜੀ।
ਵਿਜੇ ਜੀ, ਓਵਰਆਲ ਚਾਰੋਂ ਸੀਟਾਂ ਦੇ ਉੱਤੇ 63% ਵੋਟ ਪੋਲਿੰਗ ਹੋਈ ਹੈ, ਜਦੋਂ ਕਿ ਬਹੁਤ ਮਤਲਬ ਕਿ ਗਹਿ ਗੱਚ ਮੁਕਾਬਲੇ ਮੰਨੇ ਜਾਂਦੇ ਨੇ, ਬਹੁਤ ਸਖਤ ਚੋਣ ਪ੍ਰਚਾਰ ਹੋਇਆ, ਬੜਾ ਨੈਕ ਟੂ ਨੈਕ ਮਾਮਲਾ ਚੱਲਿਆ, ਤੇ ਤਾਂ ਵੀ ਕੱਲਾ ਗਿੱਦੜਬਾਹਾ ਰਿਕਾਰਡ ਤੋੜ ਰਿਹਾ ਸੀ, 81% ਪੋਲਿੰਗ ਹੋਈ ਹੈ।
ਹੂੰ ਹੂੰ ਜੀ। ਹੂੰ ਹੂੰ
ਗਿੱਦੜਬਾਹੇ 'ਚ 81% ਪੋਲਿੰਗ ਹੋਣ ਦਾ ਮਤਲਬ ਹੈ ਕਿ ਰਾਜਾ ਵੜਿੰਗ ਨੇ ਵੀ ਆਪਣੇ ਸਾਰੇ ਵੋਟਰ ਘਰੋਂ ਕੱਢ ਲਏ, ਮਨਪ੍ਰੀਤ ਬਾਦਲ ਵੀ ਆਪਣੇ ਸਮਰਥਕਾਂ ਨੂੰ ਘਰੋਂ ਕੱਢਣ 'ਚ ਕਾਮਯਾਬ ਹੋ ਗਏ, ਡਿੰਪੀ ਢਿੱਲੋਂ ਨੇ ਆਪ ਵਾਲੇ ਵੀ ਤੇ ਕਾਂਗਰਸੀ ਵੀ ਕੱਢ, ਅਕਾਲੀ ਵੀ ਕੱਢ ਲਏ।
ਜੀ।
ਸੋ ਹੁਣ ਉਹ ਸਾਰੇ ਨਿਕਲ ਕੇ ਅਕਾਲੀ ਜਿਹੜੇ ਨਿਕਲੇ ਉਹ ਕਿਹਨੂੰ ਕਿਹਨੂੰ ਪੈ ਗਏ?
ਜੀ।
ਆਪ ਵਾਲੇ ਜੇ ਡਿੰਪੀ ਨੇ ਘਰੋਂ ਕੱਢ ਲਏ ਤਾਂ ਸਾਰੇ ਡਿੰਪੀ ਨੂੰ ਪੈ ਗਏ ਜਾਂ ਨਹੀਂ ਪੈ ਗਏ?
ਹੂੰ ਹੂੰ
ਸੋ ਇਹ ਸਾਰੀ ਸਥਿਤੀ ਦੇ ਵਿੱਚ ਗਿੱਦੜਬਾਹਾ ਤਾਂ ਖੂਬ ਚਰਚਾ 'ਚ ਹੈ 81% ਵੋਟਾਂ ਨਾਲ, ਤੇ ਡੇਰਾ ਬਾਬਾ ਨਾਨਕ ਵੀ ਚਲੋ ਠੀਕ ਠਾਕ ਰਹਿ ਗਿਆ, 63% ਵੋਟਾਂ ਪਈਆਂ ਹੈ ਨਾ।
ਜੀ। ਜੀ।
ਉੱਥੇ ਕੁਝ ਟਕਰਾਅ ਵੀ ਹੋਇਆ। ਇੱਕ ਪਾਸੇ ਗਿੱਦੜਬਾਹਾ 'ਚ ਤਸਵੀਰ ਸੀਗੀ ਕਿ ਗੁਰੂ ਘਰ ਤੋਂ ਨਿਕਲਦਿਆਂ ਹੋਇਆਂ ਡਿੰਪੀ ਢਿੱਲੋਂ ਤੇ ਅੰਮ੍ਰਿਤਾ ਵੜਿੰਗ ਆਹਮੋ ਸਾਹਮਣੇ ਹੁੰਦੇ ਨੇ, ਇੱਕ ਦੂਏ ਨੂੰ ਫਤਿਹ ਬੁਲਾਉਂਦੇ ਨੇ, ਹਾਲ ਚਾਲ ਪੁੱਛਦੇ ਨੇ, ਬੜਾ ਨਰਮੀ ਔਰ ਸ਼ਾਂਤਮਈ ਇੱਕ ਸੁਹਿਰਦ ਮਤਲਬ ਦੇਖਣ ਨੂੰ ਮਿਲਿਆ ਮਾਹੌਲ। ਪਰ ਦੂਏ ਪਾਸੇ ਗਿੱਦੜਬਾਹੇ ਖਿੱਚੋ ਤਾਣ ਕੇ ਬਾਹਰੀ ਬੰਦੇ ਆ ਗਏ ਜੀ, ਗੱਡੀ ਫੜ ਲਈ ਜੀ, ਡੀਐਸਪੀ ਡਰ ਗਿਆ ਜੀ, ਆਹ ਤੂੰ ਮੈਂ ਖਾਸਾ ਕੁਛ ਹੋਇਆ।
ਹੂੰ
ਉਹ ਤੋਂ ਬਾਅਦ ਬਰਨਾਲੇ ਆ ਜਾਓ।
ਹੂੰ ਹੂੰ
ਬਰਨਾਲੇ ਜਿੱਥੇ ਮਾਸੀ ਦਾ ਮੁੰਡਾ ਹੋਵੇ, ਐਮਪੀ ਬਣਿਆ ਹੋਵੇ ਤੇ ਬੰਦਾ ਆਪਣੇ ਖਾਸ ਬੰਦੇ ਨੂੰ ਟਿਕਟ ਦਵਾ ਕੇ ਲਿਆਵੇ, ਮੁੱਖ ਮੰਤਰੀ ਸਾਹਿਬ ਦੇ ਪੁਰਾਣੇ ਹਲਕਿਆਂ ਦੇ ਵਿੱਚੋਂ ਹਲਕਾ ਆਉਂਦਾ ਹੋਵੇ, ਹੈ ਨਾ, ਉਹ ਸਾਰਿਆਂ ਦੇ ਬਾਵਜੂਦ ਹੈ ਨਾ, ਤੇ ਇੱਕ ਬਾਗੀ ਖੜਾ ਹੋਵੇ, ਦੂਆ ਕੇਵਲ ਢਿੱਲੋਂ ਖੜਾ ਹੋਵੇ ਤੇ ਪ੍ਰਤਾਪ ਬਾਜਵਾ ਵਿਰੋਧੀ ਧਿਰ ਦਾ ਲੀਡਰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਉੱਥੇ ਬੈਠਾ ਹੋਵੇ, ਉਹਦੇ ਬਾਵਜੂਦ ਵੋਟਾਂ ਸਿਰਫ 54% ਪੈਣ।
ਜੀ। ਜੀ।
ਹੁਣ ਇਹਦਾ ਕੀ ਮਤਲਬ ਹੈ ਜੀ? ਇੱਥੇ ਬਹੁ ਗਿਣਤੀ ਇੱਕੋ ਇੱਕ ਸੀਟ ਹੈ ਜਿੱਥੇ ਸ਼ਹਿਰੀ ਹੈਗੀ ਹੈ, ਮਤਲਬ 60-62% ਤੋਂ ਉੱਪਰ ਇੱਥੇ ਸ਼ਹਿਰੀ ਵੋਟ ਹੈ।
ਹੂੰ ਹੂੰ
ਕੀ ਬਾਜ਼ਾਰ ਵੋਟ ਪਾਉਣ ਨਹੀਂ ਨਿਕਲਿਆ? ਕੀ ਪਿੰਡਾਂ ਨੇ ਵੋਟ ਨਹੀਂ ਪਾਈ? ਕੀ ਲੋਕ ਸਾਰੇ ਲੀਡਰਾਂ ਤੋਂ ਅੱਕੇ ਪਏ ਨੇ ਕਿ ਕੋਈ ਲੋੜ ਨਹੀਂ, ਕਿਸੇ ਕੰਮ ਤੇ ਨਹੀਂ?
ਜੀ।
54% ਸਿਰਫ ਵੋਟ ਪਈ ਹੈ।
ਹੂੰ
ਹੁਣ ਉੱਥੇ ਧੜਕੂ ਆਮ ਆਦਮੀ ਪਾਰਟੀ ਨੂੰ ਵੱਧ ਗਿਆ ਤੇ ਧੁੜਕੂ ਜਿਨ੍ਹਾਂ ਨੂੰ ਕੱਲ੍ਹ ਤੱਕ ਲੱਗਦਾ ਸੀ ਕਿ ਅਸੀਂ ਲੈ ਜਾਵਾਂਗੇ ਕਾਂਗਰਸੀਆਂ ਨੂੰ, ਉਹਨਾਂ ਦਾ ਵੀ ਵੱਧ ਗਿਆ।
ਜੀ।
ਤੇ ਇਸੇ ਤਰ੍ਹਾਂ ਚੱਬੇਵਾਲ ਦੇ ਵਿੱਚ ਸਿਰਫ 53% ਵੋਟ ਪਈ ਹੈ, ਸਭ ਤੋਂ ਘੱਟ ਵੋਟ ਪਈ ਹੈ।
ਹੂੰ
ਇੱਥੇ ਬੇਸ਼ੱਕ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਮੰਨ ਕੇ ਚੱਲ ਰਹੀ ਹੈ ਕਿ ਸੀਟ ਸਾਡੇ ਕੋਲ ਹੈ।
ਜੀ।
ਸੋ ਚੱਬੇਵਾਲ ਆਮ ਆਦਮੀ ਪਾਰਟੀ ਕਲੀਅਰ ਮੰਨ ਕੇ ਚੱਲ ਰਹੀ ਹੈ। ਗਿੱਦੜਬਾਹਾ ਉਹਨਾਂ ਨੂੰ ਲੱਗਦਾ ਕਿ ਅਸੀਂ ਲੈ ਜਾਵਾਂਗੇ। ਡੇਰਾ ਬਾਬਾ ਨਾਨਕ ਬਾਰੇ ਤਣਾਅ ਬਣਿਆ ਹੋਇਆ ਤੇ ਬਰਨਾਲੇ ਉਹਨਾਂ ਨੂੰ ਖਿਸਕਦਾ ਵੀ ਲੱਗਦਾ ਸੱਤਾਧਾਰੀ ਧਿਰ ਨੂੰ। ਸੋ ਇਸੇ ਹਵਾਲੇ ਨਾਲ ਫਿਲਹਾਲ ਚਰਚਾ, ਪਰ ਇਹ ਵੋਟ ਪਰਸੈਂਟ ਥੋੜਾ ਬਹੁਤ ਉੱਪਰ ਥੱਲੇ ਸਵੇਰ ਤੱਕ ਵੀ ਹੋ ਸਕਦਾ, ਕਿਉਂਕਿ ਆਪਾਂ ਲੋਕ ਸਭਾ ਚੋਣਾਂ 'ਚ ਦੇਖਿਆ 6-6 ਦਿਨਾਂ ਬਾਅਦ ਵੀ ਬਦਲਦਾ ਰਿਹਾ।
ਹੂੰ ਜੀ ਜੀ। ਤੇ ਨਤੀਜੇ ਸ਼ਨੀਵਾਰ ਨੂੰ ਆਉਣੇ ਨੇ ਜੀ।
23 ਤਰੀਕ ਨੂੰ, ਬਿਲਕੁਲ ਜੀ, 23 ਤਰੀਕ ਨੂੰ 11 ਵਜੇ ਤੱਕ ਸਾਫ਼ ਪਤਾ ਲੱਗ ਜੂਗਾ ਕੀ ਹੋ ਰਿਹਾ।
ਜੀ। ਹੂੰ ਦੀਪਕ ਜੀ, ਪਿਛਲੇ ਦਿਨਾਂ ਤੋਂ ਤੁਸੀਂ ਬਹੁਤ ਵਿਸਥਾਰ ਸਹਿਤ ਸਾਰੀ ਗੱਲ ਸਾਂਝੀ ਕਰਦੇ ਆ ਰਹੇ ਹੋ ਕਿ ਹਰਿਆਣੇ ਨੂੰ ਚੰਡੀਗੜ੍ਹ ਦੇ ਵਿੱਚ ਲਹਿਦੀ ਵਿਧਾਨ ਸਭਾ ਬਣਾਉਣ ਦੇ ਮਾਮਲੇ ਵਿੱਚ ਜਿਹੜੀ ਜ਼ਮੀਨ ਅਲਾਟ ਕਰਨ ਦੀ ਗੱਲ ਆ, ਉਹਨੂੰ ਲੈ ਕੇ ਕਾਫੀ ਬਹਿਸ ਬਸਈਆ ਚੱਲ ਰਿਹਾ। ਪੰਜਾਬ ਸਰਕਾਰ ਦੀ ਚੁੱਪੀ, ਫਿਰ ਪੰਜਾਬ ਸਰਕਾਰ ਵੱਲੋਂ ਕੁਝ ਉਹਦੇ ਬਾਰੇ ਗੱਲਬਾਤ ਕੀਤੀ ਜਾਣੀ, ਉਹ ਤੁਸੀਂ ਸਾਰੇ ਵੇਰਵੇ ਸਾਂਝੇ ਕੀਤੇ ਨੇ। ਹਰਿਆਣੇ ਵੱਲੋਂ ਕੀ ਹੁਣ ਇਸ ਮਾਮਲੇ ਦੇ ਉੱਪਰ ਇੱਕ ਸਰਬ ਪਾਰਟੀ ਮੀਟਿੰਗ ਸੱਦੀ ਗਈ ਹੈ ਜੀ?
ਬਿਲਕੁਲ ਜੀ, ਜਿਹੜਾ ਕੰਮ ਅਸੀਂ ਕਰਨਾ ਸੀ ਉਹ ਕੰਮ ਉਹ ਕਰ ਰਹੇ ਆ।
ਹੂੰ
ਆਪਾਂ ਇਸ ਪਹਿਲੂ ਤੇ ਪਹਿਲੇ ਦਿਨ ਤੋਂ ਇਹ ਗੱਲ ਕਰ ਰਹੇ ਹਾਂ ਕਿ ਆਪਾਂ ਇਹਦੇ ਪਰ ਕਿੰਨੇ ਕੁ ਗੰਭੀਰ ਹਾਂ।
ਜੀ।
ਤੁਸੀਂ ਇਹ ਦੇਖੋ ਕਿ ਹਰਿਆਣੇ ਦੀ ਨਵੀਂ ਸਰਕਾਰ ਬਣਨ ਤੋਂ ਬਾਅਦ ਉਹਨਾਂ ਦਾ ਸੈਸ਼ਨ ਚੱਲ ਰਿਹਾ ਸੀ ਔਰ ਇਸ ਸੈਸ਼ਨ ਦੇ ਦੌਰਾਨ ਸਰਕਾਰ ਪੂਰੀ ਭੂਮਿਕਾ 'ਚ ਹੈ, ਕਿਉਂਕਿ ਮੁੱਖ ਮੰਤਰੀ ਹੈਗੇ, ਮੰਤਰੀ ਹੈਗੇ, ਐਮਐਲਏ ਹੈਗੇ।
ਹੂੰ ਹੂੰ
ਵਿਰੋਧੀ ਧਿਰ 'ਚ ਹੁੰਦਿਆਂ ਵੀ ਕਾਂਗਰਸ ਅਜੇ ਤੱਕ ਆਪਣਾ ਵਿਰੋਧੀ ਧਿਰ ਦਾ ਲੀਡਰ ਨਹੀਂ ਹਰਿਆਣੇ 'ਚ ਚੁਣ ਸਕੀ, ਪਰ ਉਹਦੇ ਬਾਵਜੂਦ ਵੀ ਉਹ ਵਿਰੋਧੀ ਧਿਰ ਸਮੁੱਚੀ ਸੱਤਾਧਾਰੀ ਧਿਰ ਭਾਜਪਾ ਦੇ ਨਾਲ ਖੜੀ ਹੈ ਚੰਡੀਗੜ੍ਹ 'ਚ ਜ਼ਮੀਨ ਕਬਜ਼ਾਉਣ ਦੇ ਲਈ।
ਜੀ। ਹੂੰ ਹੂੰ
ਇਹ ਹੈ ਅਗਲਿਆਂ ਦੀ। ਤੇ ਸਾਡੇ ਇੱਥੇ ਜਿਹੜੀ ਸੱਤਾ ਜਾਂ ਧਿਰ ਉਹਦੇ ਨਹੀਂ ਸਿਰ ਜੁੜ ਰਹੇ ਤੇ ਦੂਜਿਆਂ ਨੂੰ ਕੀ ਇਕੱਠੇ ਕਰਨਗੇ।
ਜੀ।
ਹਰਿਆਣੇ ਦੀ ਵਿਧਾਨ ਸਭਾ ਦੇ ਇਸ ਸੈਸ਼ਨ ਦੌਰਾਨ ਆਖਰੀ ਦਿਨ ਸੀ। ਆਖਰੀ ਦਿਨ ਦੇ ਦੌਰਾਨ ਹੀ, ਇਸ ਤੋਂ ਪਹਿਲਾਂ ਕਿ ਸੈਸ਼ਨ ਅੱਗੇ ਸਮੇਂ ਲਈ ਚੁੱਕਿਆ ਜਾਂਦਾ, ਕਾਂਗਰਸੀ ਐਮਐਲਏ ਅਸ਼ੋਕ ਅਰੋੜਾ, ਕਾਂਗਰਸੀ ਐਮਐਲਏ ਅਸ਼ੋਕ ਅਰੋੜਾ ਨੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰ ਲਿਆ ਜਾਂ ਸਰਕਾਰ ਨੂੰ ਸਵਾਲ ਕਰ ਲਿਆ ਕਿ ਵੀ ਜਿਹੜਾ ਆਹ ਪਹਿਲੂ ਆ ਰਿਹਾ ਕਿ ਕੇਂਦਰ ਨੇ ਮਨਜ਼ੂਰੀ ਦੇਤੀ ਜ਼ਮੀਨ ਟਰਾਂਸਫਰ ਕਰਨ ਦੇ ਲਈ, ਉਹ 12 ਏਕੜ ਦੀ ਉਹਦੇ ਵੱਟੇ 10 ਏਕੜ ਮਿਲ ਜਾਣੀ ਹੈ, ਉਹਦੀ ਸਥਿਤੀ ਤੋਂ ਜਾਣੂ ਕਰਾਇਆ ਜਾਵੇ ਸੈਸ਼ਨ ਨੂੰ ਕਿ ਹੈ ਨਾ ਵਿਧਾਨ ਸਭਾ ਨੂੰ ਕਿ ਕੀ ਸਥਿਤੀ ਹੈ।
ਜੀ। ਹੂੰ ਹੂੰ ਜੀ।
ਉਹਦੇ ਉੱਤੇ ਖੁਦ ਨਾਇਬ ਸੈਣੀ ਨੇ ਉੱਠ ਕੇ ਜਵਾਬ ਦਿੱਤਾ ਕਿ ਜੀ ਚੰਡੀਗੜ੍ਹ ਸਾਡਾ ਏ, ਇਹ ਹਰਿਆਣਾ ਕਹਿ ਰਿਹਾ ਕਿ ਚੰਡੀਗੜ੍ਹ ਸਾਡਾ ਏ, ਅਸੀਂ ਉੱਥੇ ਜੀ 10 ਏਕੜ ਜ਼ਮੀਨ ਦੇ ਉੱਤੇ ਆਪਣੀ ਵੱਖਰੀ ਵਿਧਾਨ ਸਭਾ ਬਣਾਵਾਂਗੇ, ਪੰਜਾਬ ਸਰਕਾਰ ਤੇ ਪੰਜਾਬ ਸਰਕਾਰ ਦੇ ਹੋਰ ਦਲ ਵਿਰੋਧ ਪ੍ਰਗਟਾ ਰਹੇ ਨੇ।
ਹੂੰ
ਉਹ ਵਿਰੋਧ ਤੁਹਾਨੂੰ ਸਾਨੂੰ ਵਿਜੇ ਜੀ ਪਤਾ, ਉਹਨਾਂ ਲਈ ਹੋ ਸਕਦਾ ਵਿਰੋਧ ਬਹੁਤ ਵੱਡਾ ਹੋਵੇ, ਪਰ ਆਪਾਂ ਜਾਣਦੇ ਹਾਂ ਕਿ ਰਾਜਪਾਲ ਨੂੰ ਮੰਗ ਪੱਤਰ ਦੇਣ ਨਾਲ, ਰਾਜਪਾਲ ਤੋਂ ਲੈ ਕੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਤੱਕ ਚਿੱਠੀਆਂ ਲਿਖਣ ਨਾਲ, ਚਾਹੇ ਸੱਤਾਧਾਰੀ ਧਿਰ ਹੋਵੇ ਚਾਹੇ ਵਿਰੋਧੀ ਧਿਰਾਂ ਹੋਣ, ਜਾਂ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਨਾਲ, ਮਾਈਕਾਂ ਮੂਹਰੇ ਬਿਆਨ ਦੇਣ ਨਾਲ, ਹੈ ਨਾ, ਅਖਬਾਰਾਂ 'ਚ ਖਬਰਾਂ ਲਵਾਉਣ ਨਾਲ ਕੀ ਚੰਡੀਗੜ੍ਹ ਬਚ ਜੂਗਾ?
ਹੂੰ ਹੂੰ
ਚੰਡੀਗੜ੍ਹ ਤਾਂ ਪਹਿਲਾਂ ਹੀ ਸਾਤੋਂ ਖੋਹੀ ਬੈਠੇ ਨੇ, ਹੁਣ ਤਾਂ ਪੱਕਾ ਕਬਜ਼ਾਉਣ ਦਾ ਮਸਲਾ।
ਹੂੰ
ਉਸ ਮਸਲੇ ਤੇ ਅਗਲੇ ਨਾਇਬ ਸੈਣੀ ਕਹਿੰਦਾ ਬਿਲਕੁਲ ਜੀ ਇਹ ਆਪਾਂ ਕਰਨਾ ਹੈ, ਉਹਦੇ ਲਈ ਆਪਾਂ ਇਸ ਸੈਸ਼ਨ ਤੋਂ ਬਾਅਦ ਜਲਦੀ ਸਰਬ ਪਾਰਟੀ ਮੀਟਿੰਗ ਕਰਾਂਗੇ।
ਜੀ।
ਮਤਲਬ ਜਿਹੜਾ ਕੰਮ ਸਾਨੂੰ ਉਸੇ ਦਿਨ ਕਰਨਾ ਚਾਹੀਦਾ ਸੀ ਜਿਸ ਦਿਨ ਇਹ ਤਜਵੀਜ਼ ਚੱਲੀ ਸੀ, ਅਸੀਂ ਇੰਨੇ ਮਹੀਨੇ ਠੰਡੇ ਬਸਤੇ ਬੈਠੇ ਰਹੇ ਤੇ ਫਿਰ ਉਸ ਦਿਨ ਵੀ ਨਹੀਂ ਕੀਤਾ ਜਿਸ ਦਿਨ ਕੇਂਦਰ ਤੋਂ ਇਹ ਸੁਨੇਹਾ ਆਇਆ ਕਿ ਵਾਤਾਵਰਣ ਮੰਤਰਾਲੇ ਨੇ ਜ਼ਮੀਨ ਤਬਾਦਲੇ ਲਈ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ, ਉਹ ਜ਼ਮੀਨ ਦੇ ਉੱਤੇ ਜਿਹਦੇ ਪਰ ਇਕੋ ਜ਼ੋਨ ਸਿਸਟਮ ਲੱਗਿਆ ਸੀ ਉਹਦੇ ਤੋਂ ਵੀ ਛੂਟ ਦੇ ਦਿੱਤੀ ਹੈ।
ਹੂੰ ਹੂੰ
ਸੋ ਉਸ ਦੇ ਬਾਵਜੂਦ ਵੀ ਅਸੀਂ ਨਾ ਸਰਬ ਪਾਰਟੀ ਮੀਟਿੰਗ ਦੀ ਗੱਲ ਕੀਤੀ, ਨਾ ਵਿਸ਼ੇਸ਼ ਸੈਸ਼ਨ ਬੁਲਾ ਕੇ ਮਤਾ ਲਿਆਉਣ ਦੀ ਗੱਲ ਕੀਤੀ, ਨਾ ਅਸੀਂ ਕੋਈ ਧਰਨਾ ਲਾਉਣ ਦੀ ਗੱਲ ਕੀਤੀ, ਨਾ ਮੋਦੀ ਅਮਿਤ ਸ਼ਾਹ ਦੇ ਬੂਹੇ ਤੇ ਜਾਣ ਦੀ ਗੱਲ ਕੀਤੀ, ਨਾ ਬਾਜਵੇ ਨੇ ਕੀਤੀ ਉਸ ਲੈਵਲ ਦੀ ਗੱਲ, ਨਾ ਰਾਜਾ ਵੜਿੰਗ ਨੇ ਕੀਤੀ, ਨਾ ਅਕਾਲੀਆਂ ਨੇ ਕੀਤੀ, ਨਾ ਸੱਤਾਧਾਰੀ ਧਿਰ ਦੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਸਾਡੇ।
ਹੂੰ ਜੀ।
ਸੋ ਸਾਡੇ ਵਾਲੇ ਸਾਰੇ ਸੁੱਤੇ ਪਏ ਨੇ ਜਾਂ ਖਿਲਰੇ ਪਏ ਨੇ, ਪਹਿਲਾਂ ਵੋਟਾਂ 'ਚ ਫਿਰਦੇ ਰਹੇ, ਹੁਣ 2 ਦਿਨ ਦਮ ਲੈਂਦੇ ਰਹਿਣਗੇ। 23 ਤੋਂ ਬਾਅਦ ਕਈਆਂ ਦਾ ਨਮੋਸ਼ੀ 'ਚ, ਕਈਆਂ ਦੇ ਲੱਡੂ ਖਾਣ 'ਚ, ਕਈਆਂ ਦੇ ਹੈ ਨਾ ਜਸ਼ਨ ਮਨਾਉਣ 'ਚ ਦਿਨ ਲੰਘ ਜਾਣੇ, ਤੇ ਜਾਨੋਂ ਅਗਲੇ ਮੀਟਿੰਗ ਕਰਕੇ ਫੈਸਲਾ ਕਰ ਜਾਣਗੇ।
ਹੂੰ
ਸੋ ਇਸ ਪਹਿਲੂ ਤੇ ਸਾਡੀਆਂ ਧਿਰਾਂ ਜੇ ਸੁਹਿਰਦ ਨਹੀਂ ਹੈਗੀਆਂ ਤਾਂ ਉਹਦਾ ਇਹ ਨਤੀਜਾ ਹੈ ਕਿ ਅਸੀਂ ਪੀੜਤ ਧਿਰਾਂ, ਠੱਗੀ ਸਾਡੇ ਨਾਲ ਵੱਜ ਰਹੀ ਹੈ, ਨੁਕਸਾਨ ਸਾਡਾ ਹੋ ਰਿਹਾ, ਰਾਜਧਾਨੀ ਸਾਡੀ ਖੋਹੀ ਜਾ ਰਹੀ ਹੈ, ਤੇ ਸਰਬ ਪਾਰਟੀ ਮੀਟਿੰਗ ਉਹ ਕਰ ਰਹੇ ਨੇ ਜਿਨ੍ਹਾਂ ਨੇ ਜਸ਼ਨ ਮਨਾਉਣੇ।
ਹੂੰ ਜੀ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।